ਅਸੀਂ ਕਾਂਡੋ ਕਾਲੋ, ਪਿੰਡ ਲਿਖੋ ਸਰਾਏ।
ਤੇ ਸਰ, ਕਿਹੜੇ ਪੰਪ ਤੇ ਖੜੇ ਆਪਾਂ?
ਆਪਾਂ ਖੜੇ ਜੇ ਤਲਵੰਡੀ ਰਾਮਾ ਪੰਪ, ਇੰਡੀਅਨ ਆਇਲ।
ਤੇ ਸਰ, ਕੀ ਕਾਰਨ ਅੱਜ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਜੀ?
ਇਹ ਗੌ- ਸੈਂਟਰ ਗਵਰਨਮੈਂਟ ਦੇ ਗਲਤ ਫੈਸਲੇ ਕਰਕੇ ਜਿਹੜੇ ਇਹਨਾਂ ਨੇ ਕਾਨੂੰਨ ਪਾਸ ਕੀਤਾ ਵੀ ਜਿਹੜਾ ਡਰਾਈਵਰ ਆ ਉਹਨੂੰ ਦਸ ਦਸ ਲੱਖ ਰੁਪਇਆ ਜੁਰਮਾਨਾ, ਸੱਤ ਸਾਲ ਦੀ, ਜੋ ਕਿ ਉਹਦੇ ਵਿੱਚ ਡਰਾਈਵਰਾਂ ਦਾ ਬਹੁਤ ਘੱਟ ਕਸੂਰ ਹੁੰਦਾ ਵਾ। ਤੇ ਇਹ ਗਲਤ ਫੈਸਲੇ ਕਰਕੇ ਲੋਕਾਂ ਨੂੰ ਲੰਮੀਆਂ ਲੰਮੀਆਂ ਲਾਈਨਾਂ ਦਾ ਤੇ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ। ਇਹ ਜੋ ਕਾਨੂੰਨ, ਕਾਲਾ ਕਾਨੂੰਨ ਇਹਨਾਂ ਬਣਾਇਆ, ਗਵਰਨਮੈਂਟ ਨੂੰ ਵਾਪਸ, ਸੈਂਟਰ ਗਵਰਨਮੈਂਟ ਨੂੰ ਵਾਪਸ ਲੈਣਾ ਚਾਹੀਦਾ ਤੇ ਆਮ ਮਰਜ਼ ਵਾਂਗੂ ਜਿੱਦਾਂ ਅੱਗੇ ਦ- ਜ਼ਿੰਦਗੀ ਚੱਲਦੀ ਉੱਦਾਂ ਚੱਲਣੀ ਚਾਹੀਦੀ ਆ। ਤੇ ਹੁਣ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਆ। ਟੋਟਲ ਗੱਡੀਆਂ ਨੇ ਹੜਤਾਲ ਕੀਤੀ ਆ ਤੇ ਪੰਪ ਤੇ ਬਹੁਤ ਲੰਮੀਆਂ ਲਾਈਨ ਲੱਗੀਆਂ, ਤੇਲ ਮਿਲ ਨਹੀਂ ਰਿਹਾ।
ਜਿੱਦਾਂ ਸਰ ਸੱਤਰ ਪਰਸੈਂਟ ਪੰਪਾਂ ਤੇ ਤੇਲ ਖਤਮ ਹੋ ਚੁੱਕਾ ਹੈ, ਤੇ ਸਰ ਇਹ ਕਿੱਲਤ ਰਹੀ ਤੇ ਮਹਿੰਗਾਈ ਦੀ ਵੀ ਮਾਰ ਲੋਕਾਂ ਤੇ ਪਏਗੀ ਜੀ।
ਮਹਿੰਗਾਈ ਦੀ ਬਹੁਤ ਜ਼ਿਆਦਾ, ਕਿਉਂਕਿ ਮਾਲ ਸਟਾਕ ਜਿਹੜਾ ਉਹ ਆਣਾ ਨਹੀਂ ਆ ਤੇ ਆਮ ਗਰੀਬ ਬੰਦੇ ਦੇ ਉਹਦੇ ਵਿੱਚ ਬਹੁਤ ਕਚੂਮਰ ਨਿਕਲ ਜਾਣਾ। ਜੋ ਆ ਚੀਜ਼ ਪੰਜ ਰੁਪਏ ਕਿਲੋ, ਉਹਨਾਂ ਨੇ ਮਨਮਰਜ਼ੀ ਦੇ ਰੇਟ ਲਾਉਣੇ ਦੁਕਾਨਦਾਰਾਂ ਨੇ। ਇਸ ਕਰਕੇ ਬਹੁਤ ਜ਼ਿਆਦਾ ਸੈਂਟਰ ਗਵਰਨਮੈਂਟ ਨੂੰ ਛੇਤੀ ਤੋਂ ਛੇਤੀ ਇੱਕ ਕਾਲਾ ਕਾਨੂੰਨ ਵਾਪਸ ਲੈਣਾ ਚਾਹੀਦਾ।
ਰਾਜ ਸਿੰਘ ਜੀ।
ਤੇ ਸਰ, ਕਿੱਥੋਂ ਆਏ ਜੀ?
ਅਸੀਂ ਸਮਰਾਵਾਂ ਤੋਂ ਆਏ ਜੀ।
ਪੰਪ ਤੋਂ ਤੇਲ ਪਾ ਰਹੇ, ਕਿਸ ਗੱਲ ਦਾ ਡਰ ਹੈ?
ਡਰ ਇਹੋ ਆ ਜੀ, ਟਰਾਂਸਪੋਰਟ ਹੜਤਾਲ ਹੋਈ ਆ, ਹੁਣ ਪਤਾ ਨਹੀਂ ਤੇਲ ਮਿਲੇ ਜਾਂ ਨਾ ਮਿਲੇ। ਔਖਿਆਈ ਇਹਦੇ ਵਿੱਚ, ਸਾਨੂੰ ਔਖਿਆਈ ਹੈ, ਤਾਂ ਕਰਕੇ ਅਸੀਂ ਤੇਲ ਪਵਾ ਰਹੇ ਹਾਂ ਜੀ।
ਜਿਹੜੇ ਸਰਕਾਰ ਨੇ ਕਾਨੂੰਨ ਪਾਸ ਕੀਤਾ ਕਿ ਜੇ ਹਿੱਟ ਕਰਨ ਤੇ ਦਸ ਸਾਲ ਦੀ ਸਜ਼ਾ, ਸੱਤ ਲੱਖ ਦਾ ਜੁਰਮਾਨਾ, ਕੀ ਇਹ ਕਾਨੂੰਨ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ?
ਹਾਂਜੀ, ਬਿਲ- ਬਿਲ- ਬਿਲਕੁਲ ਜੀ, ਇਹ ਗਲਤ ਹੈ ਕੰਮ ਸਾਰਾ ਕਿ ਡਰਾਈਵਰ ਵਿਚਾਰਾ ਆਪਣਾ ਮਸਾਂ ਟਾਈਮ ਪਾਸ ਕਰਨ ਡਿਆ, ਇੰਨੇ ਪੈਸੇ ਕਿੱਥੋਂ ਦੇਣੇ, ਸਜ਼ਾ ਕਿੰਨੀ ਕੱਟੂਗਾ ਦਸ ਸਾਲ ਦੀ, ਇਹ ਕਰਕੇ ਔਖਾ ਉਹਦੇ ਲਈ।
ਐਡਵਾਂਸ ਵਿੱਚ ਤੇਲ ਪਵਾ ਰਹੇ ਆ।
ਹਾਂਜੀ ਹਾਂਜੀ ਐਡਵਾਂਸ ਹੈ ਜੀ, ਉਹਨੂੰ ਪਤਾ ਨਹੀਂ ਵੀ ਹੜਤਾਲ ਕਿੰਨੇ ਦਿਨ ਰਹਿਣੀ ਹੈ, ਕੀ ਹਿਸਾਬ ਬਣਨਾ ਜੀ।
ਕੀ ਮੰਗ ਕਰਦੇ ਆਪਾਂ ਸਰਕਾਰਾਂ ਤੋਂ?
ਇਹੋ ਕਹਿੰਦੇ ਜੀ ਕਾਨੂੰਨ ਵਾਪਸ ਲੈਣੇ ਚਾਹੀਦੇ ਨੇ ਤੇ ਆਪਣਾ ਜਿੱਦਾਂ ਅੱਗੇ ਚੱਲਦਾ ਚੱਲਣਾ ਚਾਹੀਦਾ ਕੰਮ।
ਤੇ ਅੱਜ ਤੇਲ ਪਾਉਣ ਪੰਪ ਤੋਂ ਕੀ ਗੱਲ ਹੈ, ਬੋਤਲਾਂ ਭਰਾਈਆਂ ਪਈਆਂ, ਕੀ ਕਾਰਨ?
ਇਹ ਮਗਰੋਂ ਪੰਪ ਤੋਂ ਤੇਲ ਮੁੱਕਦਾ ਜਾਣ ਡਿਆ ਤੇ ਉਹਦੇ ਕਰਕੇ ਡਏ ਹੁਣ ਪੱਠੇ ਪੁੱਠੇ ਤੇ ਘਰ ਢੋਣੇ ਕਿ ਨਹੀਂ? ਜਦੋਂ ਬ- ਬੰਦ ਹੋ ਜਾਏਗਾ ਫਿਰ ਵੇਖੀ ਜਾਏਗੀ ਸਾਰਿਆਂ ਦਾ।
ਕਹਿੰਦਾ ਮਤਲਬ ਮਤਲਬ ਡਰ ਆ ਵੀ
ਡਰ ਆ ਵੀ ਬੰਦ ਹੋਣ ਲੱਗੇ, ਜਦੋਂ ਟਰਾਂਸਪੋਰਟਾਂ ਬੰਦ ਹੋ ਗਈਆਂ ਤੇ ਇਹ ਕਿ- ਕਿੱਥੋਂ ਆਏਗਾ ਮੁੜ ਕੇ? ਗੱਡੀਆਂ ਤੇ ਆਉਣ ਨਹੀਂ ਡਈਆਂ।
ਮੰਨ ਲਓ ਜੇ ਇਦਾਂ ਹੀ ਬੰਦ ਰਿਹਾ ਤੇ ਇੱਥੇ ਹੋਰ ਕਿਹੜੀ ਕਿਹੜੀ ਚੀਜ਼ ਦਾ ਅਸਰ ਪਏਗਾ? ਰਸੋਈ ਤੋਂ ਲੈ ਕੇ ਉੱਪਰ ਤੱਕ ਜਿਹੜਾ ਅਸਰ ਪਏਗਾ?
ਸਾਰਾ ਹੀ ਪੈ ਜਾਣਾ, ਜੋ ਗੰਢਾ, ਪਿਆਜ਼, ਮਰਬਲ, ਆਲੂ ਲਾ ਲਾ, ਸਬਜ਼ੀਆਂ ਨਹੀਂ ਆਉਣੀਆਂ, ਕੀ ਖਾਣਗੇ ਲੋਕੀ?
ਮਹਿੰਗਾਈ ਵਧਣ ਦਾ ਡਰ ਹੈ।
ਡਰ ਹੀ ਡਰਿਆ ਕਿ ਪੂਰੀ। ਜੇ ਹੁਣ ਤੇਰੇ ਕੋਲ ਗੰਢੇ ਨੇ ਤੇ ਤੂੰ ਆਪਣੇ ਭਾਅ ਵੇਚਣੇ, ਜਿਹੜਾ ਮਰਜ਼ੀ ਵੇਚੀ ਜਾ।
ਹੁਣ ਕੀ ਆਪਾਂ ਮੰਗ ਕੀ ਕਰਦੇ ਆਪਾਂ ਸਰਕਾਰ ਤੋਂ?
ਮੰਗ ਇਹੋ ਹੀ ਹੈ ਵੀ ਉਹ ਇਹ ਜਿਹੜਾ ਕਾਨੂੰਨ ਹੈ ਇਹਨੂੰ ਵਾਪਸੀ ਲੈਣ।
ਇਹਦੀ ਕੋਈ ਸਜ਼ਾ ਘਟਾਉਣ ਥੋੜੀ ਬਹੁਤੀ, ਚਾਹੇ ਕੋਈ ਜਿਹੜਾ ਸੜਕਾਂ ਤੇ ਪਹਿਲਾਂ ਚੱਜ ਦੀਆਂ ਬਣਾ ਲੈਣ, ਟੋਏ ਦੇ ਨਾਲ ਕੋਈ ਬੰਦ ਨਹੀਂ ਹੋਣ ਡੇ ਤੇ ਬੰਦਿਆਂ ਨੂੰ ਬੰਨਣ ਡੇ ਦਸ ਦਸ ਸਾਲੇ। ਐਕਸੀਡੈਂਟ ਤਾਂ ਟੋਇਆ ਨਹੀਂ ਹੋਣੇ ਨਾ। ਮੈਂ ਆਪਣੇ ਹੱਥ ਜਾਣ ਦੂਜਾ ਆਉਂਦਾ, ਉਹ ਅੱਗੋਂ ਟੋਇਆ ਬਚਾਉਂਦਾ ਢਾਹ ਦਿੰਦਾ, ਅੱਗੇ ਚੱਲ ਵੀ ਮੁੜ ਕੇ ਰੜਨਾ ਹੀ ਰੜਨਾ।
ਮਾਲੇਵਾਲ ਪੰਪ ਤੇ ਖਲੋਤੇ ਆ, ਤਲਵੰਡੀ ਰਾਮਾ ਜਿਹੜਾ ਪੰਪ ਆ, ਇਹਦੇ ਵਿੱਚ ਤੇਲ, ਡੀਜ਼ਲ, ਪੈਟਰੋਲ ਸਾਰਾ ਕੁਝ ਹੈਗਾ ਆ, ਪਰ ਸਕੂਲ ਦੀ ਵੈਨਾਂ ਦੇ ਵਿੱਚ ਵੀ ਤੇਲ ਨਹੀਂ ਪਾਇਆ ਜਾਣ ਡਿਆ। ਜਾਣ ਬੁੱਝ ਕੇ ਨਹੀਂ ਪਾਇਆ ਜਾਣ ਡਿਆ ਵੀ ਤੇਲ ਮਹਿੰਗਾ ਵੇਚਾਂਗੇ, ਇਸ ਕਰਕੇ ਤੇਲ ਨਹੀਂ ਪਾਇਆ ਜਾਣ ਡਿਆ। ਤੇਲ ਹੈਗਾ, ਡੀਜ਼ਲ ਹੈਗਾ, ਸਭ ਕੁਝ ਹੈਗਾ, ਜਾਣ ਕੇ ਕਹਿਣ ਡੇ ਕਿ ਤੇਲ ਹੈ ਨਹੀਂ ਆ। ਇਹ ਦੱਸੋ ਸਕੂਲ ਵੈਨਾਂ ਕਦੋਂ ਚੱਲਣਗੀਆਂ? ਤੇਲ ਨਹੀਂ ਪਏਗਾ, ਸਕੂਲ ਵੈਨਾਂ ਕ- ਨਹੀਂ ਚੱਲਣਗੀਆਂ। ਨਹੀਂ ਚੱਲਣਗੀਆਂ ਤੇ ਬੱਚੇ ਵਿਚਾਰੇ ਖੱਜਲ ਖਰਾਬ ਹੋਣਗੇ।
ਜੇ ਇੱਦਾਂ ਟਰਾਂਸਪੋਰਟਾਂ ਦੀ ਹੜਤਾਲ ਜਾਰੀ ਰਹੀ ਤਾਂ ਫਿਰ ਬਹੁਤ ਮੁਸ਼ਕਲਾਂ ਆਉਣਗੀਆਂ।
ਦੇਖੋ ਜੀ, ਟਰਾਂਸਪੋਰਟਾਂ ਦੀ ਹੜਤਾਲ ਦੀ ਤੇ ਮੁਸ਼ਕਲਾਂ ਤਾਂ ਹੋਣੀਆਂ ਆ। ਮੁਸ਼ਕਲਾਂ, ਟਰਾਂਸਪੋਰਟ ਚੱਲੇਗੀ, ਤੇਲ ਆਏਗਾ ਤੇ ਪੰਪ ਵੀ ਚੱਲਣਗੇ, ਪਰ ਜਿਹੜਾ ਤੇਲ ਪ੍ਰੈਜ਼ੈਂਟ ਹੈਗਾ ਪੰਪ ਦੇ ਅੰਦਰ, ਉਹ ਤੇਲ ਤੇ ਲੋਕਾਂ ਨੂੰ ਦੇਣਾ ਚਾਹੀਦਾ ਨਾ। ਇਹਦਾ ਇਹ ਮਤਲਬ ਥੋੜਾ ਕਿ ਪਹਿਲਾਂ ਹੀ ਦਸ ਦਿਨ ਬਲੌਕ ਕਰਕੇ ਰੱਖ ਦੋ ਤੇਲ, ਮੁੜ ਕੇ ਤੇਲ ਵੇਚਾਂਗੇ ਮਹਿੰਗਾ, ਬਲੈਕ 'ਚ ਵੇਚਾਂਗੇ। ਇਸ ਕਰਕੇ ਤੇਲ ਜਿਹੜਾ ਪੰਪ ਦੇ ਅੰਦਰ ਹੈਗਾ, ਉਹ ਤੇਲ ਦੇਣਾ ਚਾਹੀਦਾ। ਸਕੂਲ ਵੈਨਾਂ ਦੀ ਪ੍ਰਾਇੋਰਟੀ ਸਕੂਲ ਵੈਨਾਂ ਨੂੰ ਦੇਣਾ ਚਾਹੀਦਾ, ਬੱਚੇ ਪੜ੍ਹਾਉਣੇ ਆ। ਜੇ ਅਸੀਂ ਬ- ਤੇਲ ਸਕੂਲ ਵੈਨ ਨੂੰ ਨਹੀਂ ਦਿੰਦੇ ਤੇ ਬੱਚੇ ਕਿੱਦਾਂ ਪੜ੍ਹਨਗੇ? ਇਹਦੇ ਵਿੱਚ ਪੰਪ ਵਾਲਿਆਂ ਦੇ ਬੱਚੇ ਵੀ ਆ, ਸਾਰਿਆਂ ਦੇ ਬੱਚੇ ਆ, ਕਿਉਂਕਿ ਇਹ ਤੇਲ ਤਾਂ ਨਹੀਂ ਪਾਉਂਦੇ ਕਿ ਤਲੇ ਤੇਲ ਬਲੈਕ 'ਚ ਜੀਸੀਬੀਆਂ 'ਚ ਹੋਰ ਜਿਹੜੇ ਬੰਦੇ ਇਹਨਾਂ ਦੇ ਆਪਣੇ, ਉਹਨਾਂ ਨੂੰ ਬਲੈਕ 'ਚ ਤੇਲ ਵੇਚਾਂਗੇ। ਤੇਲ ਇੱਥੇ ਹੈਗਾ ਵਾ, ਤੇਲ ਇਸ ਕਰਕੇ ਨਹੀਂ ਦੇ ਰਹੇ।
ਕੀ ਅਪੀਲ ਕਰਦੇ ਪਾ ਟਰਾਂਸਪੋਰਟ ਮਹਿਕਮੇ ਨੂੰ?
ਟਰਾਂਸਪੋਰਟ ਮਹਿਕਮੇ ਨੂੰ ਅਸੀਂ ਇਹ ਅਪੀਲ ਕਰਦੇ ਵੀ ਉਹਨਾਂ ਨੂੰ ਟਰਾਂਸਪੋਰਟ ਚਲਾਉਣੀ ਚਾਹੀਦੀ ਆ, ਤੇਲ ਆਉਣਾ ਚਾਹੀਦਾ। ਤੇਲ ਆਉਣ ਨਾਲ ਲੋਕਾਂ ਨੂੰ ਜਿਹੜੀ ਸੁਵਿਧਾ ਮਿਲੇ, ਲੋਕ ਆਪਣੇ ਖੱਜਲ ਖਰਾਬ ਨਾ ਹੋਣ। ਮੋਟਰਸਾਈਕਲਾਂ ਵਾਲੇ ਖੱਜਲ ਖਰਾਬ ਹੋਣ ਡੇ, ਗੱਡੀਆਂ ਵਾਲੇ ਹੋਣ ਡੇ ਆ, ਸਕੂਲ ਵੈਨਾਂ ਵਾਲੇ ਖਰਾਬ ਹੋਣ ਡੇ ਆ।
ਕੀ ਲੱਗਦਾ ਸਰਕਾਰ ਨੂੰ ਕਾਨੂੰਨ ਵਾਪਸ ਲੈਣੇ ਚਾਹੀਦੇ ਜਿਹੜੇ ਜਾਂ ਤੱਕ ਦਸ ਸਾਲ ਦੀ ਜਿਹੜੀ ਸ- ਆਪਣਾ ਸਜ਼ਾ ਮਿਲੇ?
ਦੇਖੋ ਜੀ, ਸਰਕਾਰ, ਮੋਦੀ ਸਰਕਾਰ ਤੇ ਪਾਗਲ ਹੋ ਗਈ ਆ। ਮੋਦੀ ਹੋ ਗਿਆ ਪਾਗਲ। ਉਸ ਪਾਗਲ ਨੂੰ ਜਦ ਤੱਕ ਥ- ਲਾਓਗੇ ਨਹੀਂ, ਸਰਕਾਰ ਤੋਂ ਥੱਲੇ ਨਹੀਂ ਲਾਓਗੇ, ਓਨਾ ਚਿਰ ਸੁਧਰਨ ਵਾਲਾ ਨਹੀਂ। ਕਦੀ ਉਹ ਕਰੋਨਾ ਕਰ ਦਿੰਦਾ, ਕਦੀ ਉਹ ਉਹ ਤੇ ਹੋ ਗਿਆ ਸ਼ਦਾਈ, ਉਹ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਡਿਆ ਤੇ ਪੰਜਾਬ ਦੇ ਲੋਕਾਂ ਨੂੰ, ਇੰਡੀਆ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹ ਵੋਟਾਂ ਲੈ ਰਿਹਾ। ਉਹਨੂੰ ਤੇ ਲਾਹ ਕੇ ਥੱਲੇ ਰੱਖਣ ਤੇ ਫੇਰ ਜਾ ਕੇ ਦੇਸ਼ ਦਾ ਸੁਧਾਰ ਹੋਣਾ, ਨਹੀਂ ਤੇ ਦੇਸ਼ ਦਾ ਬੇੜਾ ਗਰਕ ਹੋਏਗਾ।
ਕਾਰਨ ਇਹੀ ਆ ਕਿ ਜੋ ਸਾਡੇ ਪ੍ਰਾਈਮ ਮਿਨਿਸਟਰ ਮਿਸਟਰ ਮੋਦੀ, ਜੋ ਕਿ ਇੱਕ ਤਾਨਾਸ਼ਾਹ ਤਾਨਾਸ਼ਾਹ ਵਜ਼ੀਰ ਨੇ, ਉਹਨਾਂ ਦੀ ਪਾਰਟੀ ਵੱਲੋਂ ਜਿਹੜਾ ਹੁਕਮ ਨਿਕਲਿਆ ਕਿ ਟਰਾਂਸਪੋਰਟ ਮਹਿਕਮਾ ਜਿਹੜਾ ਵਾ, ਉਹਨਾਂ ਨੂੰ ਅੱਜ ਸੜਕਾਂ ਤੇ ਆਉਣਾ ਪਿਆ ਤੇ ਟਰਾਂਸਪੋਰਟ ਰੁ- ਰੁਕ ਗਈ ਆ, ਜਿਹਦੇ ਕਰਕੇ ਆਵਾਜਾਈ ਨਾ ਹੋਣ ਕਰਕੇ ਪੈਟਰੋਲ ਪੰਪਾਂ ਤੇ ਤੇਲ ਨਹੀਂ ਪਹੁੰਚ ਰਿਹਾ ਤੇ ਆਮ ਜਨਤਾ ਜਿਹੜੀ ਆ ਉਹ ਇਸ ਦਾ ਖਮਿਆਜਾ ਜਿਹੜਾ ਭੁਗਤ ਰਹੀ ਆ। ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਵਾ ਅੱਜ ਪੰਜਾਬ ਦੇ ਵਿੱਚ ਲੱਗਣ ਦਾ ਕਾਰਨ ਇਹੀ ਆ, ਕਿਉਂਕਿ ਟਰਾਂਸਪੋਰਟ ਜਿਹੜੀ ਆ ਰੁਕ ਗਈ ਆ ਤੇ ਐਡੇ ਲੋਕ ਮਾਰੂ ਨੀਤੀਆਂ ਦੇ ਨਾਲ ਇਹ ਸਰਕਾਰ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ ਮੌਜੂਦਾ, ਇਹ ਨਵੇਂ-ਨਵੇਂ ਬਦਲਾਅ ਲੈ ਕੇ ਆ ਰਹੀ ਹੈ, ਜਿਹਦੇ ਨਾਲ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਬਿਲਕੁਲ ਪਊਗਾ ਸਰ, ਕਿਉਂਕਿ ਜਦੋਂ ਟਰਾਂਸਪੋਰਟ ਹੀ ਰੁਕ ਗਈ, ਉਹਦੇ ਨਾਲ ਫਿਰ ਲੋਕ ਲੋਕ ਕਿੱਥੇ ਜਾਣਗੇ? ਅੱਜ ਹਰ ਘਰ ਦੀ ਲੋੜ ਆ ਗੈਸ ਦੀ, ਹਰ ਘਰ ਦੀ ਲੋੜ ਆ ਪੈਟਰੋਲ ਦੀ, ਹਰ ਘਰ ਦੀ ਲੋੜ ਆ ਡੀਜ਼ਲ ਦੀ, ਤੇ ਜਦੋਂ ਆਵਾਜਾਈ ਦਾ ਫਰਕ ਪਊਗਾ ਤਾਂ ਨੇਚਰਲੀ ਹਰ ਚੀਜ਼ ਤੇ ਫਰਕ ਪੈਣਾ ਹੀ, ਹਰ ਚੀਜ਼ ਮਹਿੰਗੀ ਹੋਊਗੀ।
ਨਾਮ ਤੁਹਾਡਾ ਜੀ?
ਮੇਰਾ ਨਾਮ ਹੈਗਾ ਗੁਰਮੇਹਰ ਸਿੰਘ, ਮੇਰਾ ਪੰਪ ਹੈਗਾ ਐਨਬੀ ਫਿਊਲ ਸੈਂਟਰ ਤਲਵੰਡੀ ਰਾਮਾ। ਪਿੱਛੋਂ ਕੋਈ ਟਰਾਂਸਪੋਰਟ ਦੀ ਹੜਤਾਲ ਚੱਲਣ ਡਈ ਆ, ਜਿਸ ਕਰਕੇ ਪ- ਤੇਲ ਦੀ ਬਹੁਤ ਸ਼ਾਰਟੇਜ ਆਉਣ ਡਈ ਆ। ਤਕਰੀਬਨ ਸਾਡੇ ਕੋਲ ਤੇਲ ਖਤਮ ਹੀ ਹੋ ਚੁੱਕਾ ਆ ਤੇ ਥੋੜਾ ਜਿਹਾ ਕੋਈ ਸਟਾਕ ਆ, ਉਹ ਵੀ ਖਤਮ ਹੋ ਜਾਏਗਾ ਹੋਰ ਇੱਕ ਅੱਧੇ ਘੰਟੇ ਤੱਕ। ਤੇ ਇਸ ਕਰਕੇ ਬੜੀ ਤੰਗੀ ਆ ਲੋਕਾਂ ਨੂੰ ਵੀ ਤੇ ਸਾਨੂੰ ਵੀ, ਕਿ ਉਹ ਸਾਰੇ ਲੋਕ ਸਾਡੇ ਕੋਲ ਮੰਗਦੇ ਆ ਤੇਲ ਤੇ ਅਸੀਂ ਵੀ ਆਪ ਪਰੇਸ਼ਾਨ ਹੈ ਸਗੋਂ। ਤੇ ਉਹ ਪਿੱਛੇ ਅਸੀਂ ਤੇ ਕਹਿੰਦੇ ਆ ਸਰਕਾਰ ਨੂੰ ਕਿ ਜਿਸ ਤਰ੍ਹਾਂ ਵੀ ਦਾ ਹੱਲ ਕਰਕੇ ਤੇ ਟਰਾਂਸਪੋਰਟ ਜਿਹੜੀ ਆ ਉਹਨੂੰ ਬਹਾਲ ਕੀਤਾ ਜਾਵੇ।
ਸਰ, ਕਿੰਨੇ ਚਿਰ ਦਾ ਸਟਾਕ ਤੁਹਾਡੇ ਕੋਲ ਪਿਆ ਹੈ?
ਸਟਾਕ ਸਰ ਕੋਲ ਹੈਗਾ ਜੀ, ਇਹ ਹੁਣ ਸਮਥਿੰਗ ਹੀ ਆ, ਜਿੱਦਾਂ ਲਾਈਨਾਂ ਲੱਗੀਆਂ ਨੇ, ਵੱਧ ਤੋਂ ਵੱਧ ਕੋਈ ਅੱਧਾ ਘੰਟਾ ਹੋਰ ਚੱਲ ਜੂ।
ਸਰ, ਕੁਝ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਜਿਹੜਾ ਡੀਜ਼ਲ ਜਿਹੜਾ ਜਾਣ ਕੇ ਬਲੌਕ ਕੀਤਾ ਗਿਆ, ਡੰਪ ਕੀਤਾ, ਕਾਲਾਬਾਜ਼ਾਰੀ ਕਰਨ ਵਾਸਤੇ।
ਨਹੀਂ, ਕੋਈ ਡੀਜ਼ਲ ਬਲੌਕ ਨਹੀਂ ਕੀਤਾ ਗਿਆ। ਸਾਡੀ ਸਰਕਾਰ ਦੀਆਂ ਹਦਾਇਤਾਂ ਤੇ ਕੰਪਨੀ ਦੇ ਥਰੂ ਸਾਡੇ ਕੋਲ ਦੋ ਹਜ਼ਾਰ ਪੱਚੀ ਸੌ ਲੀਟਰ ਸਾਨੂੰ ਥੱਲੇ ਰੱਖਣਾ ਪੈਂਦਾ। ਜੇ ਅਸੀਂ ਨਾ ਰੱਖੀਏ, ਸਾਡਾ ਲਾਇਸੈਂਸ ਕੈਂਸਲ ਹੋ ਸਕਦਾ ਉਹ। ਇਸ ਕਰਕੇ ਸਾਨੂੰ ਉਹ ਰੱਖਣਾ ਹੀ ਪੈਣਾ ਸਟਾਕ, ਕਿਉਂਕਿ ਡੀਸੀ ਦੀਆਂ ਹਦਾਇਤਾਂ ਨੇ ਤੇ ਇੰਡੀਅਨ ਆਇਲ ਦੀਆਂ ਹਦਾਇਤਾਂ ਨੇ।
ਸਰ।